ਬੀਤੇ ਸਮੇਂ ਦਰਨ ਚੰਬੂ ਬਾਰਡਰ ਤੋਂ ਕਿਸਾਨਾਂ ਦੀਆਂ ਟਰਾਲੀਆਂ ਚੋਰੀਆਂ ਹੋ ਗਈਆਂ ਸਨ ਅਤੇ ਟਰਾਲੀ ਚੋਰੀ ਮਾਮਲੇ ਸਬੰਧੀ ਨਾਬਾ ਨਗਰ ਕਾਉਂਸਲ ਦੀ ਪ੍ਰਧਾਨ ਸੁਜਾਤਾ ਚਾਵਲਾ ਦੇ ਪਤੀ ਪੰਕਜ ਪੱਪੂ ਦੇ ਖਿਲਾਫ ਚੋਰੀ ਦਾ ਮਾਮਲਾ ਕਿਸਾਨਾਂ ਦੇ ਵੱਲੋਂ ਦਰਜ ਕਰਵਾਇਆ ਗਿਆ ਸੀ ਹੁਣ ਇਸ ਦੀ ਜਾਂਚ ਸੀਆਈਏ ਸਟਾਫ ਪਟਿਆਲਾ ਪੁਲਿਸ ਕਰ ਰਹੀ ਹੈ ਤੇ ਕਿਸਾਨਾਂ ਵੱਲੋਂ આરોਪ ਲਗਾਇਆ ਗਿਆ ਹੈ ਕਿ ਟਰਾਲੀ ਦੇ ਕੁਝ ਪਾਰਟਸ ਨਾਬਾ ਨਗਰ ਕਾਉਂਸਲ ਦੇ ਕਾਰਜ ਸਦਕ ਦੀ ਕੋਠੀ ਦੇ ਅੰਦਰ ਦੱਬੇ ਹੋਏ ਨੇ ਅਤੇ ਪੁਲਿਸ ਦੇ ਵੱਲੋਂ ਜਦੋਂ ਅੱਜ ਜੀ.ਐਸ.ਟੀ.ਬੀ. ਮਸ਼ੀਨ ਦੇ ਨਾਲ ਖੁਦਾਈ ਕਰਵਾਈ ਗਈ ਤਾਂ ਟਰਾਲੀਆਂ ਦੇ ਕੁਝ ਪਾਰਟਸ ਉਥੋਂ ਬਰਾਮਦ ਕੀਤੇ ਗਏ ਨੇ ਅਤੇ ਖੁਦਾਈ ਹੁਣ ਵੀ ਚੱਲੀ ਹੈ। ਪੁਲਿਸ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਜਾਂਚ ਕਰ ਰਹੇ ਹਾਂ ਤੇ ਉਸ ਦੇ ਅਧਾਰ ਤੇ ਕਾਰਵਾਈ ਕੀਤੀ ਜਾਵੇਗੀ। ਦੂਜੇ ਪਾਸੇ ਕਿਸਾਨਾਂ ਨੇ ਕਿਹਾ ਕਿ ਇਹ ਕਾਗਜ਼ਾਤਕ ਦੀ ਕੋਠੀ ਹੈ ਅਤੇ ਸਰਕਾਰੀ ادارے ਵਿੱਚ ਜਦੋਂ ਚੋਰੀ ਦਾ ਸਮਾਨ ਮਿਲਣ ਲੱਗ ਜਾਵੇ ਫਿਰ ਅਸੀਂ ਕਿਸ ਤੇ ਆਸ ਰੱਖਾਂਗੇ? ਅਤੇ ਇਹ ਦੂਜੇ ਪਾਸੇ ਨਗਰ ਕੌਂਸਲ ਦੇ ਕਾਜ ਸਦਕ ਅਕਸਰ ਗੁਰਚਰਨ ਸਿੰਘ ਨੇ ਕਿਹਾ ਕਿ ਭਾਵੇਂ ਕਿ ਕੋਠੀ ਮੇਰੇ ਨਾਮ ਤੇ ਅਲੋਟ ਹੋਈ ਹੈ ਪਰ ਮੈਂ ਇਸ ਦੇ ਵਿੱਚ ਨਹੀਂ ਰਹਿੰਦਾ ਪਤਾ ਨਹੀਂ ਕਿਸ ਨੇ ਇਹ ਪਾਸ ਸਦਬੇ ਨੇ ਤੇ ਮੈਨੂੰ ਨਹੀਂ ਪਤਾ ਦੇਖੋ ਨਗਰ ਕੌਂਸਲ ਦਾ ਦਫ਼ਤਰ ਤੇ ਉਹ ਸਭ ਦੀ ਕੋਠੀ ਹੈ ਨਾਬਾ ਦੇ ਜਿਹੜਾ ਇਹ ਪਟਾਈ ਦਾ ਕੰਮ ਸ਼ੁਰੂ ਹੋਇਆ ਜਿਵੇਂ ਪਿਛਲੇ ਦਿਨਾਂ ਦੇ ਵਿੱਚ ਅਸੀਂ ਪੱਕੂ ਪੰਕਜ ਦੀ ਵਰਕਸ਼ਾਪ ਦੇ ਵਿੱਚੋਂ ਟਰਾਲੀਆਂ ਦੇ ਟਾਇਰ ਹਿੱਸੇ ਲਿਫਟ ਵਾਲੇ ਪੰਪਾ ਤੇ ਉਹਨਾਂ ਦੇ ਪਾਈਪ ਡੰਗੀਆਂ ਡੁੰਗੀਆਂ ਬਰਾਮਦ ਹੋਈਆਂ ਨੇ ਉਸ ਦਿਨ ਤੋਂ ਸਾਡੀ ਇਨਵੈਸਟੀਗੇਸ਼ਨ ਜਾਰੀ ਸੀ ਕਿ ਇਹ ਟਰਾਲੀਆਂ ਦਾ ਸਮਾਨ ਹੋਰ ਬਹੁਤ ਵੱਡੇ ਪੱਧਰ ਤੇ ਹੋ ਰਿਹਾ ਹੋ ਸਕਦਾ ਕਿਉਂਕਿ ਮੌਕੇ ਦੀ ਪ੍ਰਧਾਨ ਇਹਦੇ ਘਰ ਵਾਲੀ ਸਜਾਤਾ ਚਾਵਲਾ ਜੇ ਕਿਤੇ ਇਹਨਾਂ ਨੇ ਜਿਹੜੀਆਂ ਟਰਾਲੀਆਂ ਦੇ ਵਸਤੇ ਚ ਵੱਡ-ਵੱਡ ਕੇ ਵੇਚ-ਬੋਚ ਤੇ ਕਿਤੇ ਹੋਰਾਂ ਪ੍ਰਕਾਰ ਕਰ ਕੀਤੇ ਆ ਤਾਂ ਜਿਹੜਾ ਸਮਾਨ ਬਚਦਾ ਸੀ ਜਿਵੇਂ ਆਂਗਲ ਮਿਲੇ ਆ ਟਰਾਲੀਆਂ ਦੇ ਵਿੱਡਾਲੇ ਤਾਂ ਉਹ ਸਾਡੇ ਕੋਲ ਇਹ ਜਾਣਕਾਰੀ ਸੀ ਕਿ ਵੱਡੇ ਪੱਧਰ ਤੇ ਉਹ ਇੱਥੇ ਟੋਆ ਪੱਟ ਕੇ ਜਿਹੜਾ ਹੋਰ ਬਰੀਕੀ ਸਮਾਨ ਆ ਵਿੱਡ ਹੋਗੇ ਟਰਾਲੀਆਂ ਦੇ ਡਾਲੇ ਹੋ ਗਏ ਜਾਂ ਕੋਈ ਮਤਲਬ ਗੈਂਸਪਲੈਂਡ ਰਾਇਰਾ ਵਗੈਰਾ ਜਿੰਨਾ ਵੀ ਟਰਾਲੀਆਂ ਦੇ ਵਿੱਚ ਸਮਾਨ ਸੀ ਜਿਹੜਾ ਨਹੀਂ ਕੱਢ ਸਕੇ ਕਿਸੇ ਪਾਸੇ ਜਣੀ ਉਹਰੇ ਰਾਤ ਨੂੰ ਦੱਬਿਆ ਸਾਡੀ ਇਹ ਸ਼ੱਕ ਸੀ ਸਾਡੀ ਇਹ ਮੰਗ ਸੀ ਪ੍ਰਸ਼ਾਸਨ ਤੋਂ ਵੀ ਸਾਡੀ ਤਸੱਲੀ ਕਰਾਈ ਜਾਵੇ ਕਿ ਇੱਥੋਂ ਕਿੰਨਾ ਸਮਾਨ ਬਰਾਮਦ ਹੁੰਦਾ ਹੈ ਕਿ ਇੱਕ ਸਰਕਾਰੀ ادارے ਦੇ ਵਿੱਚ ਚੋਰੀ ਵਾਲਾ ਸਮਾਨ ਦੱਬਣਾ ਇਹ ਇਥੋਂ ਦੇ ਜ਼ਿੰਮੇਵਾਰ ਸਜਾਤਾ ਚਾਵਲਾ ਦੇ ਘਰ ਵਾਲਾ ਮੌਕੇ ਦੀ ਪ੍ਰਧਾਨ ਦੇ ਤਾਂ ਫਿਰ ਅਸੀਂ ਆਸ ਕੀ ਤੋਂ ਕਰਾਂਗੇ ਕਿ ਅਸੀਂ ਲੋਕਾਂ ਦੇ ਜ਼ਿੰਮੇਵਾਰ ਜਿਹੜੇ ਲੋਕਾਂ ਨੂੰ ਬਣਾਉਂਦੇ ਨੇ ਐਮਸੀ ਚੁਣਦੇ ਨੇ ਪ੍ਰਧਾਨ ਚੁਣਦੇ ਨੇ ਕਿ ਸ਼ਹਿਰ ਦੇ ਭਲੇ ਵਾਸਤੇ ਲੋਕਾਂ ਦੇ ਭਲੇ ਵਾਸਤੇ ਚੁਣਦੇ ਨੇ ਕਿ ਵਿਕਾਸ ਹੋਵੇ ਸਰਕਾਰ ਤੋਂ ਚੰਗੀ ਲੋਕਾਂ ਨੂੰ ਆਸ ਹੋਵੇ ਪਰ ਜੇ ਇਹੇ ਜੇ ਚੋਰ ਗੁੰਡੇ ਅੰਸਰ ਅਸੀਂ ਕੁਰਸੀਆਂ ਤੇ ਬਿਠਾ ਕੇ ਮੋਤਵਰ ਬਣਾਤੇ ਜਿਹੜੇ ਸਰਕਾਰੀ ਏਦਾਰਿਆਂ ਨੂੰ ਨਹੀਂ ਬਖਸ਼ ਰਹੇ ਉੱਥੇ ਚੋਰੀਆਂ ਕਰਕੇ ਸਮਾਨ ਦੱਬਦੇ ਆ ਤਾਂ ਸਾਨੂੰ ਆਸ ਕੀ ਹੋ ਸਕਦਾ ਇਹਦੇ ਪਿੱਛੇ ਬਹੁਤ ਵੱਡਾ ਪਲਾਨ ਹੈਗਾ ਬਹੁਤ ਵੱਡੇ ਨੈਟਵਰਕ ਜੁੜਿਆ ਹੋਇਆ ਸਾਡੀਆਂ ਲਗਭਗ ਉਥੋਂ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਟਰਾਲੀਆਂ ਗਾਇਬ ਹੋਈਆਂ ਨੇ ਜਿਹੜੀਆਂ 2-3 ਟਰਾਲੀਆਂ ਦਾ ਸਮਾਨ ਇੱਥੋਂ ਬਰਾਮਦ ਹੋਇਆ ਜੀ ਵਰਕਸ਼ਾਪ ਦੇ ਵਿੱਚੋਂ ਤੇ ਉਦੀ ਜਦੋਂ ਉਹ ਗੱਲਬਾਤ ਚੱਲੀ ਤੇ ਪਰਚਾ ਦਰਜ ਹੋਇਆ ਤੇ ਉਸ ਤੋਂ ਬਾਅਦ ਇੱਕ ਟਰਾਲੀ ਲਾਵਰਸ ਛੱਡੀ ਜਾਂਦੀ ਹੈ ਹਲੇ ਹੋਰ ਟਰਾਲੀਆਂ ਵੀ ਸਾਨੂੰ ਆ ਸਕੈ ਨਾਬੇ ਦੇ ਵਿੱਚ ਕਿਤੇ ਉਰਾ ਪਰਾਂ ਕੀਤੀਆਂ ਹੋਈਆਂ ਨੇ ਖਦਾਈ ਦੇ ਦੌਰਾਨ ਕੀ ਕੁਝ ਬਰਾਮਦ ਹੋਇਆ ਜੀ ਤੇ ਖਦਾਈ ਚੱਲ ਰਹੀ ਆ ਉਹਦੇ ਵਿੱਚ ਜਿਹੜੇ ਟਰਾਲੀਆਂ ਦੇ ਬਿੱਡਾ ਉਹਨਾਂ ਦੇ ਐਂਗਲ ਤੋੜ ਮਰੋੜ ਕੇ ਜਿਹੜੇ ਦੱਬੇ ਹੋਇਆ ਹਲੇ ਚੱਲ ਰਹੀ ਆ ਉਹਦੇ ਵਿੱਚੋਂ ਹੋਰ ਕੀ ਨਿਕਲਦਾ ਸਾਨੂੰ ਸ਼ ਲਿਫਟ ਪੰਪ ਵੀ ਹੋ ਸਕਦੇ ਆ ਕੋਈ ਗੈਂ ਸਿਲੰਡਰ ਵੀ ਨਿਕਲ ਸਕਦੇ ਆ ਕੋਈ ਏਸੀ ਰਾ ਵਗੈਰਾ ਵੀ ਨਿਕਲ ਸਕਦੇ ਆ ਸਾਡਾ ਸਮਾਨ ਮੰਨ ਕਰੇ ਸਾਨੂੰ ਤਾਂ ਇਹ ਸ਼ੱਕ ਹੈ ਕਿ ਆਟਾ ਤੇ ਚਾਹ ਪੱਤੀ ਵੀ ਸਾਡੀ ਦੱਬਤੀ ਹੋਵੇ ਇਹਨਾਂ ਲੋਕਾਂ ਨੇ ਉਰੇ ਮੰਗ ਸਾਡੀ ਇਹੀ ਆ ਕਿ ਜਿਹੜਾ ਜ਼ਿੰਮੇਵਾਰ ਇਨਸਾਨ ਹੈ ਕਿ 90 90 ਦਾ ਬਣਿਆ ਸ਼ਹਿਰ ਦਾ ਉਹਨੇ ਵੱਡੀ ਚੋਰੀ ਕੀਤੀ ਆ ਕਿਸਾਨ ਨੇ ਲੁੱਟੇ ਉਹਤੇ ਪਹਿਲਾਂ ਪਰਚਾ ਸਖਤ ਕਾਰਵਾਈ ਹੋ ਕੇ ਉਹਨੂੰ ਸਖਤ ਸਜ਼ਾਵਾ ਦਿੱਤੀਆਂ ਜੇੜੇ ਕੀਤਾ ਜਾਵੇ ਤੇ ਜਿਹੜਾ ਸਮਾਨ ਸਾਡਾ ਹੋਰ ਗਾਇਬਾ ਉਹ ਤੋਂ ਬਰਾਮਦ ਕਰਾਇਆ ਜਾਵੇ ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਇਤੇ ਅਸੀਂ ਵੱਡੇ ਪੱਧਰ ਤੇ ਅਬਦਾ ਜਥੇਬੰਦੀ ਵੱਲੋਂ ਮੋਰਚੇ ਵੱਲੋਂ ਫੈਸਲਾ ਕਰਕੇ ਸਖਤ ਸੰਘਰਸ਼ ਕਰਾਂਗੇ ਇਹੇ ਪ੍ਰਭੂ ਨਗਰ ਕਾਉਂਸਲ ਦੇ ਈਓ ਦੀ ਕੋਠੀ ਕੌਣ ਬੈਂਦਾ ਕੌਣ ਨਹੀਂ ਬੈਂਦਾ ਉਹ ਸਾਨੂੰ ਨਹੀਂ ਪਤਾ ਕਿਉਂਕਿ ਅਸੀਂ ਤਾਂ ਇਹ ਨਗਰ ਕਾਉਂਸਲ ਦਫ਼ਤਰ ਦੇ ਵਿੱਚ ਪਹਿਲੀ ਵਾਰ ਆਏ ਉਦੋਂ ਦੀ ਲੰਘ ਜਾਂਦੇ ਸੀ ਸਾਨੂੰ ਪਤਾ ਨਹੀਂ ਸੀ ਉਰੇ ਨਗਰ ਕਾਉਂਸਲ ਦਫ਼ਤਰ ਆ ਸੋ ਤੁਸੀਂ ਦੇਖ ਸਕਦੇ ਹੋ ਜਿਹੜੇ ਪਿਛਲੇ ਸਮੇਂ ਦੇ ਵਿੱਚ ਪੱਪੂ ਕਹਿੰਦਾ ਰਿਹਾ ਮੈਂ ਟਾਇਰ ਲੈ ਕੇ ਆਇਆ ਕਵਾੜੀਆਂ ਤੋਂ ਪਰ ਆਹ ਉਹੀ ਟਰਾਲੀਆਂ ਦਾ ਸਾਡਾ ਸਮਾਨ ਆ ਜਿਹੜਾ ਧਰਤੀ ਦੇ ਵਿੱਚੋਂ ਲਿਕੜ ਰਿਹਾ ਕੀਨੇ ਦੱਬਿਆ ਕਿਵੇਂ ਦੱਬਿਆ ਇਹ ਇਨਵੈਸਟਿਗੇਟਿਵ ਕੇਸ ਨਾਲ ਜਿਹੜੀ ਉਹ ਸਰਕਾਰਾਂ ਕਰਨਾ ਕਿਉਂਕਿ ਇਹ ਜ਼ਮਾਨਾ ਜਿਹੜਾ ਸਰਕਾਰਾਂ ਨੇ ਕਢਾਉਣਾ ਦੀ ਜਿਹੜਾ ਅਸੀਂ ਭਰਾਭੂ ਅੱਜ ਸੜਕਾਂ ਤੇ ਬਹਿ ਕੇ ਦਿਨ ਰਾਤ ਬਹਿ ਕੇ ਪਾਲਿਆਂ ਦੇ ਵਿੱਚ ਸਰਦੀਆਂ ਦੇ ਵਿੱਚ ਸੜਕ ਤੇ ਪੈਣਾ ਭਿਖਾਰੀਆਂ ਵਾਲਾ ਕੰਮ ਅਸੀਂ ਕਰਕੇ ਆ ਸਮਾਨ ਕਢਵਾਇਆ ਇਹ ਪ੍ਰਸ਼ਾਸਨ ਦੀ ਆ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਆ ਜਿਵੇਂ ਬਾੜੇ ਖੇਤ ਨੂੰ ਖਾਨ ਲੱਗ ਜੇ ਜਿਹੜੀ ਅਸੀਂ ਬਾੜ ਬਣਾਈ ਸੀ ਕਿ ਸਾਡੇ ਪੰਜਾਬ ਨੂੰ ਮਜ਼ਬੂਤ ਕਰੂ ਆ ਦੇਖੋ ਬਾੜ ਖੇਤ ਨੂੰ ਖਾਨ ਆਲੀ ਗੱਲ ਆ ਇਹ ਜਿਹੜੀਆਂ ਸਾਡੀਆਂ ਟਰਾਲੀਆਂ ਤੇ ਆ ਜੀ ਉਹਨਾਂ ਦੀ ਜਾਲੀ ਬਣਾਈ ਹੁੰਦੀ ਆ ਬਿੱਡ ਬਣਾਇਆ ਹੁੰਦਾ ਜਿਹਦੇ ਵਿੱਚ ਤੂੜੀ ਪੈਂਦੀ ਆ ਉਹ ਸਮਾਨ ਆ ਸਾਡੀਆਂ ਉਹੀ ਟਰਾਲੀਆਂ ਦਾ ਜਿਹੜੀਆਂ ਟਰਾਲੀਆਂ ਪੱਪੂ ਦੀ ਬਰਖ ਸਾਹਿਬ ਚੋਂ ਬਰਾਮਦ ਹੋਈਆਂ ਸੀ ਉਹਨਾਂ ਦਾ ਸਮਾਨ ਆ ਹਜੇ ਸ਼ੁਰੂ ਆ ਜੇਸੀਬੀ ਚੱਲ ਰਹੀ ਆ ਇਹੋ ਲਈ ਰੈਜ਼ਿਡੈਂਸ ਬਣਿਆ ਬੈ ਜੀ ਇਹ ਅ ਅੱਛਾ ਇਹ ਜਿਹੜਾ ਹੁਣ ਸਮਾਨ ਨਿਕਲ ਰਿਹਾ ਇਸ ਤਰ੍ਹਾਂ ਦੇਖ ਲਓ ਜੋ ਕਿਸਾਨ ਯੂਨੀਅਨ ਨੇ ਕਿਹਾ ਸੀ ਕਾਫੀ ਸਮਾਨ ਨਿਕਲ ਰਿਹਾਗਾ ਟਰਾਲੀਆਂ ਦਾ ਜੋ ਪਾਰਟਸ ਨੇ ਹਾਂਜੀ ਹੈ ਤਾਂ ਸਹੀ ਨੇ ਪਾਰਟ ਦੀ ਟਰਾਲੀਆਂ ਦੇ ਪਾਰਟਸ ਨੇ ਹਾਂਜੀ ਹਾਂਜੀ ਤੇ ਕੀ ਲੱਗਦਾ ਕਿਹਨੇ ਦੱਬਿਆ ਕਿ ਤੁਹਾਡੀ ਜ਼ਿੰਮੇਵਾਰੀ ਬਣਦੀ ਆ ਤੁਸੀਂ ਇੱਥੇ ਜਿਹੜਾ ਹੈਗਾ ਕਾਰਜਕਾਲ ਸੰਭਾਲਿਆ ਹੋਇਆ ਕੋਕੀ ਦਾ ਮਿੰ ਸਰ ਮੈਂ ਤਾਂ ਔਰੇ ਕਦੇ ਬੜਿਆ ਹੀ ਨਹੀਂ ਜੀ ਕੋਠੀ ਦੇ ਵਿੱਚ ਮੈਂ ਤਾਂ ਕਿਤੇ ਇੱਕ ਉਹ ਦੂਕਾ ਟਾਈਮ ਆਇਆ ਹੂੰਗਾ ਮੈਂ ਕਦੇ ਔਰੇ ਰਿਹਾ ਨਹੀਂ ਹਾਂਜੀ ਹਾਂ ਇਹ ਕੋਠੀ ਦੇ ਵਿੱਚ ਮੈਂ ਕਦੇ ਬੜਿਆ ਨਹੀਂ ਜੀ ਹਾਂਜੀ ਅੱਛਾ ਫਿਰ ਸਮਾਨ ਇਹ ਇੱਥੋਂ ਕਿਵੇਂ ਆ ਗਿਆ ਜਿਹੜਾ ਟਰਾਲੀਆਂ ਭਰ ਕੇ ਆਏ ਹੋਣਗੇ ਜਿਹੜਾ ਸਮਾਨ ਇਹਨਾਂ ਮਿੰਗੀ ਮੈਨੂੰ ਨਹੀਂ ਇਹ ਗੱਲ ਦਾ ਪਤਾ ਵੀ ਸਮਾਨ ਉਰੇ ਕਿਵੇਂ ਆ ਗਿਆ ਕਿਉਂਕਿ ਮੈਂ ਤਾਂ ਉਰੇ ਰਹੀ ਨਹੀਂ ਹਮ ਐਥੇ ਕੌਣ ਰਹਿੰਦਾ ਸੀ ਇਥੇ ਜ਼ਿੰਮੇਵਾਰੀ ਕਿਹਦੀ ਸੀ ਜ਼ਿੰਮੇਵਾਰੀ ਸਰ ਸਾਡੀ ਮਸ਼ੀਨਰੀ ਖੜਦੀ ਆ ਆਮ ਤੌਰ ਤੇ ਇਹਨਾਂ ਦੀ ਮਸ਼ੀਨਰੀ ਨੂੰ ਜਾਂ ਉਹਦੇ ਲਈ ਮੁਲਾਜ਼ਮਾਂ ਨੂੰ ਜਿਹੜੇ ਉਰੇ ਆਊਟਸੋਰਸ ਸੀਗੇ ਸਾਡੇ ਉਹਨਾਂ ਨੂੰ ਪੰਕਜ ਪੱਪੂ ਜੀ ਜਿਹੜੇ ਸੁਜਾਤਾ ਚਾਵਲਾ ਸਾਡੇ ਨਗਰ ਕਾਉਂਸਲ ਦੇ ਪ੍ਰਧਾਨ ਸੀਗੇ ਜੀ ਉਹਨਾਂ ਦੇ ਪਤੀ ਦੇਖਦੇ ਹੁੰਦੇ ਸੀ ਹਾਂਜੀ ਹਾਂਜੀ ਨੇ ਕੋਠੀ ਤੁਹਾਡੇ ਨਾਮ ਹੈ ਤੁਸੀਂ ਰਹਿੰਦੇ ਨਹੀਂ ਸੀ ਉਰੇ ਨਹੀਂ ਮੈਂ ਨਹੀਂ ਰਹਿੰਦਾ ਸੀ ਜੀ ਤੇ ਉਹ ਫਿਰ ਕਿਸੇ ਉਹਦੇ ਤੇ ਹੋਂਦੇ ਦੇ ਮਤਲਬ ਉਰੇ ਰਹਿੰਦੇ ਸੀ ਉਹਨਾਂ ਕੋਲ ਕੀ ਪਾਵਰ ਸੀ ਉਰੇ ਰਹਿਣ ਦੀ ਅਟਾ ਉਹਨਾਂ ਦੀ ਪਤਨੀ ਪ੍ਰਧਾਨ ਸੀਗੀ ਜੀ ਅੱਛਾ ਹਾਂ ਜੀ ਉਹਨਾਂ ਕੋਲ ਕੋਈ ਨਗਰ ਕੌਂਸਲ ਦਾ ਕੋਈ ਉਹਦਾ ਤਾਂ ਨਹੀਂ ਐਮਸੀ ਜਿਹਾ ਜਾਂ ਕੋਈ ਹੋਰ ਨਹੀਂ ਜੀ ਨਹੀਂ ਉਹਨਾਂ ਕੋਲੇ ਨਹੀਂ ਅੱਛਾ ਤੇ ਤੁਹਾਨੂੰ ਕੀ ਲੱਗਦਾ ਹੈ ਕੋਠੀ ਤੁਹਾਡੇ ਨਾਮ ਹੈ ਕਿਹਦਾ ਦੱਬਿਆ ਹੋਇਆ ਹੋ ਸਕਦਾ ਸਮਾਨੇ ਤੇ ਹੁਣ ਮੈਂ ਤਾਂ ਜੀ ਇਹ ਤਾਂ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ ਇਨਵੈਸਟੀਗੇਸ਼ਨ ਚ ਪਤਾ ਲੱਗੂਗਾ ਕਿਹਨੇ ਦੱਬਿਆ ਜੀ ਇਹ ਤੇ ਜਿਹੜੀ ਇਨਵੈਸਟੀਗੇਸ਼ਨ ਦਾ ਮਕਦਮਾ ਦੀ ਉਹ ਸਾਡੇ ਵੱਲੋਂ ਕੀਤੀ ਜਾ ਰਹੀ ਹੈ ਸੀ ਸਟਾਫ ਵੱਲੋਂ ਇਨਵੈਸਟੀਗੇਸ਼ਨ ਦੇ ਵਿੱਚ ਹੀ ਸਾਨੂੰ ਇਨਫਾਰਮੇਸ਼ਨ ਮਿਲੀ ਸੀ ਕਿ ਇੱਥੇ ਸਮਾਨ ਜਿਹੜਾ ਦੱਬਿਆ ਹੋਇਆ ਸੀ ਆਹ ਟਰਾਲੀਆਂ ਦਾ ਉਹ ਤੁਹਾਡੇ ਸਾਹਮਣੇ ਸੀ ਡਿਊਟੀ ਮੈਜਿਸਟ੍ਰੇਟ ਦੀ ਹਾਜ਼ਰੀ ਵਿੱਚ ਇਹ ਸਮਾਨ ਅਸੀਂ ਕਰਾ ਰਹੇ ਹਾਂ ਜੀਐਸਵੀ ਨਾਲ ਕਿ ਉਹ ਜੋ ਮਿਲਦਾ ਦੇਖਦੇ ਕੀ ਕੀ ਸਮਾਨ ਮਿਲਿਆ ਹੁਣ ਤੱਕ ਉਪਰ ਸਿਰਫ ਪੱਤੀਆਂ ਨਹੀਂ ਹੈ ਜੀ ਤਾਂ ਪੱਤੀਆਂ ਮਿਲੀਆਂ ਨੇ ਤੁਹਾਡੇ ਸਾਹਮਣੇ ਇਹ ਟਰਾਲੀ ਤੇ ਨਹੀਂ ਹੋ ਕਿਸੇ ਦੀ ਆਹ ਟਰਾਲੀ ਦੀ ਹੋ ਸਕਦੀਆਂ ਨੇ ਦੇ ਬਾਕੀ ਚੈੱਕ ਕਰਦੇ ਹਾਂ ਸਾਰਾ ਚੰਗੀ ਤਰ੍ਹਾਂ ਅੱਛੇ ਸਮਾਨ ਕੀ ਮੰਨ ਕਰਦੇ ਨੇ ਜੀ ਕਸਾਨ ਤਾਂ ਦੇਖੋ ਹਮਤ ਕਰਨੇ ਵੀ ਇੱਥੇ ਸਮਾਨ ਬਹੁਤ ਜ਼ਿਆਦਾ ਦੱਬਿਆ ਹੋਇਆ ਹੈ ਬਾਕੀ ਦੇਖਦੇ ਹਾਂ ਹੁਣ ਖਦਾਈ ਚੱਲ ਰਹੀ ਹੈ ਤੁਹਾਡੇ ਸਾਹਮਣੇ ਸਾਰਾ ਚੱਕ ਹੋ ਜਾਊਗਾ ਹੁਣੀ ਇੱਕ ਘੰਟੇ ਦੇ ਵਿੱਚ ਹੀ ਇਹ ਕੀ ਦੀ ਕੋਟੀਆਂ ਵੀ ਹੁਣ ਕਿਸ ਦੇ ਖਿਲਾਫ ਮਾਮਲਾ ਦਰਜ ਹੋਊਗਾ ਮਾਮਲਾ ਤਾਂ ਪਹਿਲੇ ਮੁਕੱਦਮੇ ਦਾ ਪਹਿਲੀ ਦਰਜਾ ਜੀ ਜੀ ਦੀ ਜੀ ਦੇ ਵਿੱਚ ਉਹ ਹੋਊਗਾ ਜਿਹਦਾ ਵੀ ਰੋਲ ਹੋਊਗਾ ਉਹ ਸਾਰਾ ਅਸੀਂ ਇਨਵੈਸਟੀਗੇਟ ਕਰਾਂਗੇ ਇਨਵੈਸਟੀਗੇਸ਼ਨ ਦੇ ਵਿੱਚ ਸਾਰੇ ਕਿ ਤੋਂ ਪੁੱਛ ਕੇ ਕਰਾਂਗੇ ਨਾਬਾਤ ਸੁਖਚੰਦ ਸਿੰਘ ਲੁਬਾਣਾ ਦੀ ਰਿਪੋਰਟ